ਅੰਮ੍ਰਿਤਸਰ ਵਿੱਚ ਲੁੱਟ-ਖੋਹ, ਚੋਰੀ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਆਮ ਹੋ ਗਈਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਮਾਡਲ ਟਾਊਨ ਇਲਾਕੇ ਦਾ ਹੈ, ਜਿੱਥੇ ਇੱਕ ਨੌਜਵਾਨ ਨੇ ਇੱਕ ਜੂਲਰ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਨੌਜਵਾਨ ਨੇ ਦੁਕਾਨਦਾਰ ਪਾਸੋਂ ਪੈਸੇ ਦੇਖਦੇ ਹੋਏ ਅੰਗੂਠੀ ਖੋਹ ਲਈ ਅਤੇ ਉੱਥੋਂ ਫਰਾਰ ਹੋ ਗਿਆ। ਦੁਕਾਨਦਾਰ ਨੇ ਅੰਮ੍ਰਿਤਸਰ ਦੇ ਕੈਂਟੋਨਮੈਂਟ ਪੁਲਿਸ ਥਾਣੇ ਵਿੱਚ ਮਾਮਲਾ ਦਰਜ ਕਰਵਾਇਆ। ਪੁਲਿਸ ਨੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਇਲਾਕੇ ਵਿੱਚ ਲੱਗੇ ਸਾਰੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ।
ਮੇਰੀ ਦੁਕਾਨ ਜੀ ਰਾਣੀ ਕੇ ਬਾਗ, ਇੱਕ ਸੌ ਬਿਆਸੀ ਬੀ ਰਾਣੀ ਕਾ ਬਾਗ, ਐਚ ਪੀ ਜੁਐਲਰ ਦੇ ਨਾਂ ਦੀ।
ਹੂੰ। ਤੇ ਕੀ ਗੱਲਬਾਤ ਹੋਈ ਹੈ ਤੁਹਾਡੀ ਦੁਕਾਨ ਦੇ ਉੱਪਰ ਆ ਕੇ?
ਕੱਲ੍ਹ ਕੋਈ ਪੰਜ ਵਜੇ ਦੇ ਕਰੀਬ ਕਰੀਬ ਇੱਕ ਮੁੰਡਾ ਆਇਆ, ਬੜੇ ਅੱਛੀ ਫੈਮਿਲੀ ਦਾ ਲੱਗਦਾ ਸੀ।
ਹੂੰ।
ਐਕਟੀਵਾ ਉਹਨੇ ਬਾਹਰ ਖੜ੍ਹਾ ਕੀਤਾ ਕਰਕੇ ਤੇ ਮੇਰੇ ਕੋਲ ਆ ਕੇ ਦੁਕਾਨ ਐਂਟਰ ਹੋ ਕੇ ਤੇ ਮੈਨੂੰ ਕਹਿੰਦਾ ਜੀ ਤਿੰਨ ਗ੍ਰਾਮ ਦੀ ਅੰਗੂਠੀ ਮੈਨੂੰ ਚਾਹੀਦੀ, ਜੈਂਟਸ ਮਰਦਾਨਾ ਅੰਗੂਠੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਮੈਂ ਕਿਹਾ ਬੈਠੋ ਜੀ। ਉਸ ਤੋਂ ਬਾਅਦ ਮੈਂ ਆਪਣੀ ਅੰਦਰੋਂ ਸੇਫ ਚੋਂ ਅੰਗੂਠੀਆਂ ਦਾ ਪੈਕਟ ਲਿਆਂਦਾ। ਪੈਕਟ ਲਿਆ ਕੇ ਤੇ ਮੈਂ ਉਸਨੂੰ ਅੰਗੂਠੀਆਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ। ਹੂੰ।
ਦਿਖਾਉਂਦੇ ਦਿਖਾਉਂਦੇ ਕਹਿੰਦਾ ਜੀ ਇਹ ਤਿੰਨ ਤਿੰਨ ਗ੍ਰਾਮ ਦੀਆਂ ਅੰਗੂਠੀਆਂ ਅੱਗੇ ਰੱਖੀਆਂ। ਕਹਿੰਦੇ ਜੀ ਮੈਨੂੰ ਨਾ ਤਿੰਨ ਪੱਤੀ ਵਾਲੀ ਇੱਕ ਅੰਗੂਠੀ ਹੁੰਦੀ ਹੈ ਡਿਜ਼ਾਈਨ ਦਾ, ਉਹ ਮੈਨੂੰ ਚਾਹੀਦਾ ਹੈ, ਜੇ ਤੁਸੀਂ ਆਰਡਰ ਦੋਗੇ ਤੇ ਆਪਾਂ ਤੁਹਾਨੂੰ ਕੱਲ੍ਹ ਕੱਲ੍ਹ ਬਣਾ ਕੇ ਦੇ ਦੇ ਦਿਆਂਗੇ।
ਹੂੰ।
ਤੇ ਇਸ ਗੱਲ ਇਸ ਦਰਮਿਆਨ ਮੈਂ ਆਪਣਾ ਸਾਰਾ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ, ਪੈਕਟ ਵਿੱਚ ਪਾਉਣਾ ਸ਼ੁਰੂ ਕਰਤਾ।
ਹੂੰ।
ਪਾਉਂਦੇ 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 ਜੋ ਤਿੰਨ ਅੰਗੂਠੀਆਂ ਰਹਿ ਗਈਆਂ ਤੇ ਉਹਨੇ ਝਪੱਟਾ ਮਾਰ ਕੇ ਤਿੰਨ ਅੰਗੂਠੀਆਂ ਫੜ ਕੇ ਤੇ ਗੇਟ ਤੋਂ ਬਾਹਰ ਭੱਜਿਆ।
ਕੱਲ ਰਾਣੀ ਕਾ ਬਾਗ ਏਰੀਏ ਵਿੱਚ ਥਾਣਾ ਕੰਟੋਨਮੈਂਟ ਦਾ ਏਰੀਆ ਪੈਂਦਾ ਵਾ, ਐਚ ਪੀ ਜੁਐਲਰ ਨਾਂ ਦੀ ਦੁਕਾਨ ਹੈ, ਉੱਥੇ ਮਾਲਕ ਗੁਰਦੀਪ ਸਿੰਘ ਜਿਹੜੇ ਬੈਠੇ ਸੀ। ਇੱਕ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਆਇਆ, ਉਹਨੇ ਮੁੰਦਰੀਆਂ ਵੇਖੀਆਂ। ਮੁੰਦਰੀਆਂ ਵੇਖਣ ਤੋਂ ਬਾਅਦ ਜਦੋਂ ਜਾਣ ਲੱਗਾ ਤੇ ਦੋ ਮੁੰਦਰੀਆਂ ਜਿਹੜੇ ਚੋਰੀ ਕਰਕੇ ਲੈ ਗਿਆ। ਇਸ ਸਬੰਧ 'ਚ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਲਿਆ ਥਾਣਾ ਕੰਟੋਨਮੈਂਟ 'ਚ। ਅਸੀਂ ਜਲਦੀ ਜਿਹੜਾ ਵਾ ਇਹ ਬੰਦੇ ਨੂੰ ਟਰੇਸ ਕਰਕੇ ਇਹਨੂੰ ਗ੍ਰਿਫਤਾਰ ਕਰਾਂਗੇ ਤੇ ਇਸ ਤੋਂ ਜਿਹੜੀ ਬਰਾਮਦਗੀ ਕਰਾਂਗੇ। ਸੀਸੀਟੀਵੀ ਫੋਟੋ ਸਾਨੂੰ ਮਿਲ ਗਈ ਆ, ਬੰਦਾ ਆਈਡੈਂਟੀਫਾਈ ਕਰ ਰਹੇ ਆ। ਹੋਪਫੁਲੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਅਸੀਂ ਬੰਦਾ ਅਰੈਸਟ ਕਰ ਲਾਂਗੇ। ਦੁਕਾਨਦਾਰ ਦੇ ਦੱਸਣ ਮੁਤਾਬਕ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਦੇ ਕਰੀਬ ਦੀਆਂ ਮੁੰਦਰੀਆਂ ਸੀ, ਜਿਹੜਾ ਇਹਨਾਂ ਨੁਕਸਾਨ ਹੋਇਆ ਉਹਨਾਂ ਦਾ।